ਮੈਂ ਕਿਹਾ ਅੱਗੇ ਗਰਮੀ ਦੀ ਕਿੰਨੀ ਛੁੱਟੀ ਆਂਦੀ, ਹੁਣ ਛੁੱਟੀ ਹੁੰਦੀ ਹੈ, ਦੂਰਾ ਨਾਲ ਡਿਊਟੀ ਜਾਂਦਾ ਰਹਿੰਦਾ।
ਹੁਣ ਡੇਲੀ ਜਾਂਦਾ ਵਾ ਸੀ, ਅੱਗੇ ਤੇ ਡੇਲੀ ਰਾਤ, ਅੱਗੇ ਤੇ ਅੱਧੀ ਅੱਧੀ ਰਾਤ ਤੱਕ ਉਹਦੀ ਡਿਊਟੀ ਹੁੰਦੀ ਨਾ, ਵੋਟਾਂ ਦਾ ਕਰਕੇ ਉਦੋਂ ਲੱਗੇ।
ਇਲੈਕਸ਼ਨ ਉਲੈਕਸ਼ਨ ਅੱਗੇ ਹੁਣ ਡਿਊਟੀ ਲੱਗੀ ਰਹਿੰਦੀ, ਹੁਣ ਜਾਂਦਾ ਰਹਿੰਦਾ ਵਾ।
ਹਮ, ਹੁਣ ਝੋਨੇ ਝਾਨੇ ਵੀ ਲੱਗਣ ਲੱਗ ਪਏ ਆ।
ਹਾਂ, ਬੱਤੀ ਅੱਠ ਘੰਟੇ ਹੋ ਗਈ ਹੁਣ ਝੋਨੇ ਝਾਨੇ।
ਅੱਠ ਘੰਟੇ ਹੋ ਗਈ ਆ।
ਹਾਂ, ਹੁਣ ਪਾਣੀ ਲਾਈਏ, ਕੱਦੂ ਕੁੱਦੂ ਕਰਨਾ ਵਾ, ਸਟਾਰਟ ਕਰੀਏ ਝੋਨੇ ਲਾਉਣੇ।
ਹੁਣ ਝੋਨੇ ਲੱਗਣਾ ਸਟਾਰਟ ਹੋ ਗਏ ਆ।
ਹਾਂ।
ਅੱਠ ਘੰਟੇ ਰਾ- ਚਾਰ ਦਿਨ ਦਿਨੇ, ਚਾਰ ਦਿਨ ਰਾਤ ਆਉਂਦੀ।
ਹਾਂ, ਦਵਾ ਕਰਨੀ ਹੁਣ।
ਬਾਹਰ ਪਤਾ ਨਹੀਂ ਕੋਈ ਆਇਆ, ਮੈਂ ਵੇਖਦੀ ਹਾਂ ਕੌਣ ਆਇਆ।
ਸਤਿ ਸ਼੍ਰੀ ਅਕਾਲ ਮੰਮੀ ਜੀ, ਹੋਰ ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਠੀਕ ਹੈ, ਤੁਸੀਂ ਸੁਣਾਓ? ਫੋਨ ਹੀ ਕਰ ਦਿੰਦੇ ਤੁਸੀਂ ਚੁੱਪ ਕੇ।
ਮੈਂ ਸੋਚਿਆ ਸਰਪ੍ਰਾਈਜ਼ ਦੇ ਦਈਏ।
ਠੀਕ ਹੈ।
ਆ ਜਾਓ।
ਆ ਜਾਓ, ਥੱਲੇ ਬੈਠਨੇ ਆ ਤੇ ਅੰਦਰ ਹੀ ਆ ਜਾਓ। ਬੈਠੋ ਤੁਸੀਂ ਇੱਥੇ, ਮੈਂ ਲਿਆਵਾਂ ਪਾਣੀ ਤੁਹਾਡੇ ਲਈ। ਪਾਣੀ ਲਿਆਉਣੀ, ਬਹਿ ਜਾਓ।
ਤੇ ਚੱਜ ਨਾਲ ਬਹਿ ਜਾ, ਸੈਂਡਲ ਲਾ।
ਸੈਂਟਰ ਲਾ ਕੇ ਬੈਠ।
ਦੁਬਾਰਾ ਦੁਬਾਰਾ ਲੋੜੇ ਸਾਬਣ ਨੰਗੇ ਪੈਰੀਂ ਆਇਆ।
ਚੱਲ।
ਆ ਲੈ ਜਾ ਪਾਣੀ।
ਹੋਰ ਮੰਮੀ ਜੀ, ਹੋਰ ਕੀ ਹਾਲ ਚਾਲ ਜੀ?
ਬਸ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਡੈਡੀ ਜੀ?
ਮੈਂ ਵਧੀਆ, ਸਭ ਠੀਕ ਠਾਕ ਹੈ।
ਅੱਛਾ, ਦੀਦੀ ਹੋਣਾਂ ਦਾ ਆਇਆ ਫੋਨ?
ਉਹਨਾਂ ਦਾ ਨਹੀਂ ਸਗੋਂ ਆਇਆ, ਮੈਂ ਕਿੰਨੇ ਦਿਨ ਹੋ ਗਏ ਕੀਤਾ ਹੀ ਨਹੀਂ ਮੈਂ ਵੀ, ਤੇ ਉਹਨਾਂ ਨੇ ਵੀ ਨਹੀਂ ਕੀਤਾ। ਕਰਨਾ ਵਾ ਸਗੋਂ ਉਹਨਾਂ ਨੂੰ ਮੈਂ ਵੀ ਕਰਨਾ।
ਅੱਛਾ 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 ਅੱਛਾ। ਹੋਰ ਹਰਸ਼ ਭਾਜੀ ਹੋਰੀ ਠੀਕ ਠਾਕ?
ਸਭ ਵਧੀਆ, ਠੀਕ ਠਾਕ। ਉਹਨਾਂ ਦਾ ਵੀ ਹੁਣੇ ਜੇ ਆਇਆ ਸੀ ਫੋਨ।
ਅੱਛਾ ਅੱਛਾ।
ਵਧੀਆ, ਠੀਕ ਠਾਕ ਸਭ, ਹੁਣੇ ਹੋਈ ਗੱਲ ਉਹਨਾਂ ਨਾਲ।
ਠੀਕ ਹੈ, ਠੀਕ ਹੈ, ਠੀਕ ਆ। ਹੋਰ ਸਾਰਾ ਕੁਝ ਠੀਕ ਠਾਕ ਚੱਲਣ ਡਿਆ?
ਸਾਰਾ ਵਧੀਆ, ਤੁਸੀਂ ਸੁਣਾਓ ਤੁਹਾਡੇ?
ਬਸ ਵਧੀਆ ਵਧੀਆ।
ਚਲੋ ਵਧੀਆ।
ਠੀਕ।
ਹੈ ਜਾਗੋ ਨਹੀਂ ਆਇਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤੁਸੀਂ ਦੱਸਿਆ ਨਹੀਂ, ਫੋਨ ਫਾਨ ਨਹੀਂ ਕੀਤਾ।
ਉਹ ਬਸ ਸਰਪ੍ਰਾਈਜ਼ ਦਿੱਤਾ ਹੈ।
ਅੱਛਾ ਅੱਛਾ।
ਹਾਂਜੀ, ਬਹਿ ਜਾਓ।
ਨਹੀਂ, ਮੈਨੂੰ ਬਾਹਰ ਕੰਮ ਆ ਥੋੜਾ ਜਿਹਾ ਤੇ ਬੰਦੇ ਵੀ ਲੱਗੇ ਆ, ਤੇ ਜੇ ਤੂੰ ਚਾਹ ਬਣਾਉਂਦੇ ਸੀ, ਰੋੜੀ ਕੁੱਟਣ ਵਾਲੇ ਆਏ ਆ ਤੇ ਉਹਦਾ ਚਾਹ ਬਣਾ ਦੇਣੀ।
ਠੀਕ ਹੈ, ਬਣਾ ਦਿੰਦੀ ਹਾਂ। ਹੁਣ ਮੈਂ ਚਾਹ ਬਣਾ ਹੀ ਲੈਂਦੀ ਹਾਂ, ਨਾਲ ਹੀ ਜੱਪ ਹੋਣਾਂ ਦੀ ਬਣਾ ਲੈਂਦੀ ਹਾਂ। ਸਾਰੇ ਚਾਹ ਪਾਣੀ ਬਣਾ ਕੇ ਬਹਿੰਦੇ ਹਾਂ, ਨਾਲੇ ਗੱਲਾਂ ਬਾਤਾਂ ਕਰਦੇ ਹਾਂ, ਨਾਲੇ ਚਾਹ ਘੁੱਟ ਪੀਵਾਂਗੇ। ਸਾਰਿਆਂ ਦੀ ਇਕੱਠੀ ਬਣਾ ਲੈਂਦੀ ਹਾਂ ਇੱਕ ਵਾਰੀ। ਸਾਰਿਆਂ ਦਾ ਪਾਣੀ ਪਾ ਲਿਆ ਵਾ, ਨਾਲੇ ਗੱਲਾਂ ਬਾਤਾਂ ਕਰਦੇ ਆ, ਨਾਲੇ ਚਾਹ ਬਣਾ ਕੇ ਪੀਂਦੇ ਆ, ਇੰਜੋਇਮੈਂਟ ਹੁੰਦਾ ਵਾ। ਪੱਲੀ ਆ ਜਾਓ ਪੁੱਤ, ਚਾਹ ਪੀ ਲਓ, ਉਧਰ ਡਰਾਇੰਗ ਰੂਮ 'ਚ ਆ ਜਾਓ।
ਹਾਂਜੀ ਹਾਂਜੀ, ਚਲੋ।
ਆ ਜਾਓ, ਉੱਥੇ ਪੀ ਲਓ।
ਚਲੋ। ਹਾਂਜੀ ਮੰਮੀ, ਸੰਦੀਪ ਦੀ ਨਹੀਂ ਆਈ ਕਦੇ ਹੁਣ?
ਸੰਦੀਪ ਦੀਦੀ ਫੋਨ ਮੈਂ ਕੀਤਾ ਨੀ ਗਾ ਉਹਨੂੰ, ਤੇ ਉਹਦਾ ਪਤਾ ਨੀ ਗਾ ਵੀ ਉਹਨੇ ਆਉਣਾ ਕਿ ਨਹੀਂ, ਤੂੰ ਫੋਨ ਹੀ ਨੀ ਕੀਤਾ।
ਅੱਛਾ, ਹੁਣ ਗੁਰਪ੍ਰੀਤ ਨਹੀਂ ਆਈ ਕਦੇ ਨਾਲ?
ਗੁਰਪ੍ਰੀਤ ਆਏ ਆ, ਉਹਦੀ ਮੰਮੀ ਇੱਕ ਦਿਨ ਆਖਣ ਡਈ ਸੀ, ਆਂਦੀ ਆਏ ਨਾ ਮੰਨੇ ਤੇ ਆਇਓ।
ਅੱਛਾ ਅੱਛਾ। ਕਿੰਨਾ ਚਿਰ ਹੋ ਗਿਆ ਮਿਲੇ ਨੀ ਨਾ ਹੁਣ, ਤੇ ਮੈਂ ਕਿਹਾ ਮਿਲ ਹੀ ਲਈਏ।
ਕੋਈ ਨੀ, ਤੂੰ ਫੋਨ ਕਰ ਲਾ ਉਹਨੂੰ, ਮਿਲ ਲਾ।
ਅੱਛਾ ਅੱਛਾ ਅੱਛਾ, ਕਰੂੰਗੀ ਹੁਣ ਫੋਨ ਉਹਨਾਂ ਨੂੰ।
ਹਾਂ, ਆਈ ਉਹਦੀ ਮੰਮੀ ਇੱਕ ਦਿਨ ਮਿਲੀ ਸੀ, ਆਖਣ ਡਈ ਗੁਰਪ੍ਰੀਤ ਨੇ ਆਉਣਾ ਵਾ, ਤੇ ਤੂੰ ਫੋਨ ਕਰ ਲਾ ਉਹਨੂੰ, ਕੋਈ ਨੀ ਮਿਲ ਲਓ।
ਠੀਕ ਆ, ਠੀਕ ਆ। ਠੀਕ ਹੈ, ਠੀਕ।
ਤੁਸੀਂ ਹੁਣ ਰਹੋਗੇ ਨਾ?
ਹਾਂਜੀ, ਦੇਖਾਂਗੇ ਹੁਣ ਛੁੱਟੀਆਂ ਤਾਂ ਪਈਆਂ ਵਾ, ਚੱਲ ਦੋ ਚਾਰ ਦਿਨ ਰਹਿ ਕੇ ਜਾਊਂਗੀ।
ਹਾਂਜੀ, ਦੋ ਚਾਰ ਦਿਨ ਰਹਿ ਪਿਓ। ਜਦੋਂ ਇਹਨੂੰ ਛੁੱਟੀਆਂ ਉਦੋਂ ਉਦੋਂ ਤੂੰ ਆਖ ਦਿੰਦੀ ਆ ਮੈਨੂੰ ਨੀ ਛੁੱਟੀਆਂ ਹੁੰਦੀਆਂ ਫਿਰ।
ਹੁਣ ਕੀ ਕਰੀਏ, ਤੁਹਾਨੂੰ ਪਤਾ ਹੀ ਆ ਜੋਬ ਕਰੀਦੀ ਆ ਤੇ ਬਸ ਛੁੱਟੀ ਨਹੀਂ ਮਿਲਦੀ ਗੀ।
ਨਹੀਂ, ਹੁਣ ਚਾਰ ਦਿਨ ਨਹੀਂ ਜਾਣ ਦੇਣਾ, ਕੋਈ ਨੀ, ਤੁਸੀਂ ਰਿਓ ਹੁਣ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਕੋਈ ਨੀ, ਚਾਹ ਪੀ ਲਓ ਤੇ ਚਾਹ ਪੀਓ ਤੇ
ਠੀਕ ਆ ਠੀਕ ਆ। ਠੀਕ ਆ ਠੀਕ। ਹਾਂਜੀ, ਹਲੋ ਜੱਪ।
ਜੱਪ ਲੈ ਲਾ ਬੇਟਾ। ਮੈਂ ਭਾਂਡੇ ਰੱਖ ਆਉਣੀ ਆ ਹੁਣ ਤੇ ਰੋਟੀ ਬਣਾਵਾਂ ਕਿ ਠਹਿਰ ਕੇ ਬਣਾਵਾਂ?
ਨਹੀਂ ਨਹੀਂ, ਠਹਿਰ ਕੇ ਖਾਵਾਂਗੇ। ਨਾਲ ਮੈਂ ਵੀ ਗੁਰਪ੍ਰੀਤ ਨੂੰ ਫੋਨ ਕਰ ਲੈਂਦੀ ਆ, ਕਿੰਨਾ ਟਾਈਮ ਹੋ ਗਿਆ ਨਾ, ਉਹਨੂੰ ਦੱਸ ਦਾਂਗੀ ਮੈਂ ਵੀ ਆਈ ਹੋਈ, ਉਹ ਵੀ ਆ ਜੇ, ਮਿਲ ਲੈਂਦੇ ਆ।
ਠਹਿਰ ਕੇ ਖਾਣੀ? ਚਲੋ ਠੀਕ ਆ, ਕੋਈ ਨੀ, ਤੂੰ ਲਾ ਲਾ ਗੁਰਪ੍ਰੀਤ ਨੂੰ ਫੋਨ ਤੇ ਮੈਂ ਭਾਂਡੇ ਰੱਖ ਲੈਣੀ, ਰੋਟੀ ਫਿਰ ਮੈਂ ਠਹਿਰ ਕੇ ਬਣਾ ਲੈਣੀ ਆ ਠਹਿਰ ਕੇ।
ਹਾਂ ਠੀਕ ਆ। ਠੀਕ ਹੈ ਠੀਕ ਆ, ਮੈਂ ਉਹਨੂੰ ਫੋਨ ਕਰ ਲੈਂਦੀ। ਗੁਰਪ੍ਰੀਤ ਨੂੰ ਫੋਨ ਲਾ ਹੀ ਲੈਂਦੀ ਆ।
ਹੈਲੋ।
ਹੈਲੋ ਗੁਰਪ੍ਰੀਤ, ਕੀ ਹਾਲ ਚਾਲ?
ਹਾਂਜੀ, ਠੀਕ ਵਧੀਆ, ਤੁਸੀਂ ਸੁਣਾਓ?
ਬਸ ਵਧੀਆ।
ਹੋਰ ਕੀ ਕਰਦੇ ਅੱਜ, ਕਿਵੇਂ ਯਾਦ ਆ ਗਈ ਤੁਹਾਨੂੰ ਸਾਡੀ?
ਬਸ ਤੁਹਾਨੂੰ ਪਤਾ ਹੀ ਆ, ਬਿਜ਼ੀ ਰਹੀਦਾ ਕੰਮਾਂ ਕਾਰਾਂ ਦੇ ਵਿੱਚ, ਤੇ ਮੈਂ ਕਿਹਾ ਹੁਣ ਛੁੱਟੀਆਂ ਪਈਆਂ ਹੈ ਤੇ ਮੰਮਾ ਦੱਸਣ ਪਈ ਕਿ ਤੁਸੀਂ ਆਏ ਹੋ ਇੱਧਰ।
ਹਾਂਜੀ, ਮੈਂ ਵੀ ਆਈ ਹਾਂ।
ਅੱਛਾ ਅੱਛਾ, ਤੇ ਆ ਜਾਣਾ ਸੀ, ਮਿਲ ਲੈਣਾ, ਕਿੰਨਾ ਟਾਈਮ ਹੋ ਗਿਆ ਆਪਾਂ ਮਿਲੇ ਨੀ।
ਹਾਂਜੀ, ਟਾਈਮ ਤਾਂ ਬਹੁਤ ਹੋ ਗਿਆ ਯਾਰ, ਚਲੋ ਕੋਈ ਨਾ, ਮੈਂ ਵੀ ਫ੍ਰੀ ਬੈਠੀ ਆ, ਮੈਨੂੰ ਨਹੀਂ ਸੀ ਪਤਾ, ਮੈਨੂੰ ਪਤਾ ਨਹੀਂ ਸੀ ਕਿ ਤੁਸੀਂ ਆਏ ਹੋ। ਕੋਈ ਨਾ, ਮੈਂ ਵੀ ਆ ਜਾਂਦੀ ਹਾਂ, ਫ੍ਰੀ ਬੈਠੀ ਸੀ ਘਰੇ।
ਹਾਂਜੀ, ਆ ਜਿਓ ਆ ਜਿਓ ਫਿਰ ਨਾ ਮੈਂ ਵੀ ਚੱਲ ਜਾਣਾ ਛੇਤੀ, ਤੇ ਮੈਂ ਕਿਹਾ ਚੱਲ ਮਿਲ ਲੈਂਦੇ ਹਾਂ, ਹੁਣ ਆਏ ਤਾਂ ਹੋਏ ਆ।
ਅੱਛਾ ਅੱਛਾ, ਠੀਕ ਹੈ, ਕੋਈ ਨਾ, ਮੈਂ ਆਉਂਦੀ ਹਾਂ ਪਲਵੀ।
ਠੀਕ ਹੈ ਠੀਕ ਹੈ, ਆ ਜਿਓ।
ਓਕੇ।
ਪੱਲਵੀ, ਮੰਮੀ ਡੈਡੀ ਕਿੱਦਾਂ, ਠੀਕ ਠਾਕ?
ਹਾਂਜੀ, ਸਾਰੇ ਵਧੀਆ।
ਤੇ ਜੋਬ ਦਾ ਕਿੱਦਾਂ, ਵਧੀਆ ਚੱਲਦੀ?
ਹਾਂਜੀ, ਚੱਲੀ ਜਾਂਦੀ ਹੈ ਵਧੀਆ।
ਚਲੋ ਵਧੀਆ।
ਹਾਂਜੀ।
ਹੋਰ ਪ੍ਰਾਹੁਣੇ ਦਾ ਆਇਆ ਫੋਨ?
ਹਾਂ, ਆਉਂਦਾ ਰਹਿੰਦਾ।
ਠੀਕ ਆ।
ਹਾਂਜੀ।
ਹੋਰ ਸਭ ਠੀਕ ਠਾਕ ਆ ਨਾ?
ਸਾਰੇ ਠੀਕ ਠਾਕ।
ਚਲੋ ਵਧੀਆ ਚਾਹੀਦਾ।
ਹਾਂਜੀ।
ਬੜੀ ਚਿਰ ਬਾਅਦ ਆਈ ਤੂੰ, ਤੇਰਾ ਦਿਲ ਨੀ ਕਰਦਾ ਹੁਣ?
ਬਸ ਤੁਹਾਨੂੰ ਪਤਾ ਉਹਨੂੰ ਤੇ ਕਰਦਾ, ਤੁਹਾਨੂੰ ਪਤਾ ਹੀ ਆ ਹੁਣ ਜਦੋਂ ਬੰਦਾ ਵਿਆਹਿਆ ਜਾਂਦਾ ਫਿਰ।
ਲੈ, ਛੇਤੀ ਛੇਤੀ ਆ ਜਾਇਆ ਕਰੋ, ਫਿਰ ਕੀ ਆ।
ਹਾਂਜੀ ਹਾਂਜੀ।
ਸ਼ਨੀ ਐਤਵਾਰ ਤੇ ਛੁੱਟੀ ਹੁੰਦੀ ਹੁੰਦੀ ਆ।
ਫਿਰ ਤੁਹਾਨੂੰ ਪਤਾ ਦੂਰੋਂ ਆਉਣਾ ਔਖਾ ਲੱਗਦਾ, ਉਤੋਂ ਗਰਮੀ ਕਿੰਨੀ ਆ। ਹਾਂਜੀ।
ਚੱਲ ਇਹ ਤੇ ਹੈ ਹੀ।
ਠੀਕ।
ਲੱਗਦਾ ਕੋਈ ਆਇਆ ਵਾ। ਗੁਰਪ੍ਰੀਤ ਆ ਗਈ।
ਹਾਂ, ਗੁਰਪ੍ਰੀਤ ਆਈ ਆ।
ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਸਾਡਾ
ਹੈਲੋ ਪਲਵੀ।
ਹੋਰ ਕੀ ਹਾਲ ਚਾਲ? ਕਿੰਨੇ ਦਿਨਾਂ ਬਾਅਦ ਆਏ?
ਹਾਂਜੀ, ਹੋਰ ਸੁਣਾਓ ਤੁਸੀਂ ਠੀਕ ਠਾਕ?
ਬਸ ਵਧੀਆ ਵਧੀਆ।
ਹਾਏ, ਚਲੋ ਤੁਸੀਂ ਬੈਠੋ, ਮੈਂ ਤੁਹਾਡੇ ਲਈ ਪਾਣੀ ਪੂਣੀ ਲੈ ਕੇ ਆਉਂਦੀ ਹਾਂ।
ਬੈਠੋ।
ਗੱਲ ਬਾਤਾਂ ਕਰੋ ਤੁਸੀਂ ਦੋਵੇਂ ਭੈਣਾਂ।
ਕਿੰਨੇ ਦਿਨਾਂ ਬਾਅਦ ਮਿਲੇ ਆਪਾਂ ਹਨਾ।
ਹਾਂ ਯਾਰ, ਬਸ ਆਪਣਾ ਜੋਬ ਵਾਲਿਆਂ ਦਾ ਇਹੋ ਹਾਲ ਆ ਬਸ। ਜਦੋਂ ਮੈਂ ਹੁੰਦੀ ਉਦੋਂ ਤੁਸੀਂ ਨਹੀਂ ਇੱਥੇ ਹੁੰਦੇ, ਜਦੋਂ ਤੁਸੀਂ ਹੁੰਦੇ ਉਦੋਂ ਮੈਂ ਨਹੀਂ ਇੱਥੇ ਹੁੰਦੀ।
ਹਾਂ। ਬਸ ਏਦਾਂ ਹੁਣ ਮਿਲਣਾ ਵੀ ਕਿੰਨਾ ਔਖਾ ਹੋ ਗਿਆ ਹੈ, ਨਹੀਂ ਤਾਂ ਪਹਿਲੇ ਇਕੱਠੇ ਰਹੀਦਾ ਹੁੰਦਾ ਸੀ ਸਾਰਾ ਦਿਨ ਹਨਾ।
ਹਾਂ ਯਾਰ, ਬੜੇ ਵਧੀਆ, ਬੜਾ ਵਧੀਆ ਟਾਈਮ ਸੀ ਉਹ ਆਪਣਾ ਕਾਲਜ ਟਾਈਮ ਵੀ, study time we.
ਹਾਂਜੀ। College time, school time ਬਹੁਤ ਵਧੀਆ ਹੁੰਦਾ ਹੈ।
ਹਾਂਜੀ।
ਉਸ ਤੋਂ ਬਾਅਦ ਤੇ ਕੰਮਾਂ ਕਾਰਾਂ ਦੇ ਵਿੱਚ ਹੀ ਬਿਜ਼ੀ ਹੋ ਜਾਈਦਾ।
ਹੋਰ ਸੁਣਾਓ, ਹੋਰ ਕੋਈ ਸਿਮਰਨ ਵਗੈਰਾ, ਕੋਈ ਸ਼ਰੂਤੀ ਵਗੈਰਾ, ਕੋਈ ਤੁਹਾਡੇ ਟੱਚ ਹੈ ਨਹੀਂ, ਫਰੈਂਡ ਨਹੀਂ ਕੋਈ ਮਿਲੀ?
ਨਾ, ਹੁਣ ਤੇ ਕੋਈ ਵੀ ਨੀ ਆ, ਪਤਾ ਨੀ ਸਾਰੇ ਆਪਣੇ ਆਪਣੇ ਬਿਜ਼ੀ ਹੋ ਗਏ ਆ, ਸਾਰੇ ਦੇ ਫੋਨ ਨੰਬਰ ਵੀ ਚੇਂਜ ਹੋ ਗਏ ਆ, ਹੁਣ ਪਤਾ ਨੀ ਲੱਗਦਾ ਕਿਸੇ ਦਾ।
ਹਾਂ ਹਾਂ।
ਤੁਹਾਨੂੰ ਵੀ ਨੀ ਮਿਲਦਾ ਹੁਣ ਕੋਈ?
ਨਾ, ਮੈਨੂੰ ਵੀ ਮੈਨੂੰ ਬਸ ਸਿਮਰਨ ਇੱਕ ਦੋ ਵਾਰ ਮਿਲੀ ਸੀਗੀ, ਉਹ ਵੀ ਬਸ ਬੱਸ ਸਟਾਪ ਤੇ ਮਿਲੀ ਸੀ।
ਮੰਮੀ ਆਏ ਜਦੋਂ।
ਬਹਿ ਜਾਓ।
ਬੈਠ ਜਾਓ ਆਂਟੀ ਜੀ।
ਹੋਰ ਗੁਰਪ੍ਰੀਤ, ਹਸਬੈਂਡ ਕੀ ਕਰਦੇ ਤੁਹਾਡੇ?
ਉਹ ਯੂਰਪ 'ਚ ਨੇ।
ਅੱਛਾ ਅੱਛਾ।
ਹਾਂਜੀ।
ਠੀਕ ਆ, ਠੀਕ ਆ।
ਤੁਸੀਂ ਸੁਣਾਓ, ਤੁਹਾਡੇ ਹਸਬੈਂਡ ਕਿੱਥੇ ਨੇ?
ਮੇਰੇ ਵੀ ਅਮਰੀਕਾ।
ਅੱਛਾ, ਠੀਕ ਹੈ, ਚਲੋ ਵਧੀਆ।
ਹਾਂਜੀ ਹਾਂਜੀ ਹਾਂਜੀ।
ਜਿੱਦਾਂ ਤੁਹਾਡਾ ਪਿਆਰ ਏਦਾਂ ਸਾਡਾ ਵੀ ਪਿਆਰ ਹੁੰਦਾ ਸੀ ਸਹੇਲੀਆਂ ਭੈਣਾਂ ਦਾ। ਤੇ ਅਸੀਂ ਵੇਖੋ ਹੁਣ ਤੁਸੀਂ ਹੁਣ ਜੋਬ ਤੇ ਲੱਗ ਗਈਆਂ ਵਾ ਸਹੁਰੇ ਜਾ ਕੇ, ਤੇ ਅਸੀਂ ਉੱਦਾਂ ਹੀ ਤੁਰੇ ਫਿਰਦੇ ਹਾਂ, ਜੋਬ ਮਿਲੀ ਨੀ।
ਸਾਡਾ ਵੀ ਉਹੀ ਹਾਲ ਆ, ਹੁਣ ਦੂਰ ਦੂਰ ਹੋ ਗਏ ਆ ਹਨਾ, ਕਦੀ ਕਦਾਈ ਮਿਲਿਆ ਹੁੰਦਾ।
ਹਾਂਜੀ।
ਹਮ। ਪ੍ਰੀਤ, ਪਲਵੀ ਨੇ ਤੇ ਉਦੋਂ ਆਉਂਦਿਆਂ ਹੀ ਤੇਰੇ ਬਾਰੇ ਪੁੱਛਿਆ, ਕਹਿੰਦੀ ਗੁਰਪ੍ਰੀਤ ਨਹੀਂ ਆਈ? ਮੈਂ ਕਿਹਾ ਆਈ ਆ। ਮੈਂ ਕਿਹਾ ਕੋਈ ਨੀ ਮਿਲਾ ਦਿੰਦੀ ਆ। ਫਿਰ ਇਹਨੇ ਫੋਨ ਕੀਤਾ ਤੇ ਚਲੋ ਤੁਸੀਂ ਹੁਣ ਏਦਾਂ ਵਾ ਗੱਲਾਂ ਬਾਤਾਂ ਕਰੋ ਦੋਨੇ ਭੈਣਾਂ, ਤੇ ਮੈਂ ਚਾਹ ਪਾਣੀ ਬਣਾ ਕੇ ਲਿਆਉਂਦੀ ਆ ਤੁਹਾਡੇ ਵਾਸਤੇ, ਤੁਸੀਂ ਕਰੋ ਗੱਲਾਂ ਬਾਤਾਂ।
ਹਾਂਜੀ, ਠੀਕ ਆ। ਹੋਰ ਸੁਣਾਓ ਗੱਲਬਾਤ?
ਬਸ ਵਧੀਆ, ਤੁਸੀਂ ਸੁਣਾਓ?
ਬਸ ਵਧੀਆ।
ਲੈ ਸੰਦੀਪ ਵੀ ਆ ਗਈ ਆ, ਇਹਦੇ ਨੇ ਤੇ ਦੱਸਿਆ ਹੀ ਨਹੀਂ ਵੀ ਮੈਂ ਆਉਣਾ ਵਾ। ਉਧਰੋਂ ਪਲਵੀ ਵੀ ਆਈ ਆ ਤੇ ਇਹਨਾਂ ਦੀ ਤੇ ਦੋਵਾਂ ਭੈਣਾਂ ਦੀ ਬਣਦੀ ਨਹੀਂ ਆ। ਹੁਣ ਜਾਂ ਤੇ ਫੋਨ ਕਰਕੇ ਦੱਸ ਦਿੰਦੀ ਤੇ ਮੈਂ ਮਨਾ ਕਰ ਦਿੰਦੀ। ਇਹਨਾਂ ਦੋਵਾਂ ਭੈਣਾਂ ਦੀ ਤੇ ਬਣਦੀ ਬਣਦੀ ਨਹੀਂ ਆ, ਤੇ ਹੁਣ ਕੀ, ਚੱਲ ਵੇਖੀ ਜਾਊ ਜਿੱਦਾਂ ਵਾ, ਹੁਣ ਵੇਖਦੇ ਕੀ ਕਰਦੀ ਆ।
ਖਲੋ ਜਾ ਨੀ, ਗੇਟ ਤੇ ਬੰਦ ਕਰ ਲੈਣ ਦੇ। ਚੱਲ, ਗਰਮੀ ਬੜੀ ਕਿ ਤੋਰ ਖਾਂ ਮਾਸਾ, ਤੁਰਿਆ ਨੀ ਜਾਂਦਾ ਤੇਰੇ ਕੋਲ। ਮੰਮੀ, ਸਤਿ ਸ਼੍ਰੀ ਅਕਾਲ।
ਤੂੰ ਸੰ ਸਤਿ ਸ਼੍ਰੀ ਅਕਾਲ। ਤੇ ਤੂੰ ਦੱਸਿਆ ਹੀ ਨਹੀਂ, ਦੁਪਹਿਰੇ ਤੋਂ ਧੁੱਪੇ ਤੁਰੀ ਆਈ ਆ, ਦੱਸ ਤੇ ਦਿੰਨੀ ਓ ਫੋਨ ਕਰਕੇ ਵੀ ਮੈਂ ਆਉਣ ਲੱਗੀ ਮੰਮੀ।
ਹਾਏ ਹਾਏ, ਮੰਮੀ ਦੱਸਣਾ ਕੀ ਸੀ, ਮੇਰੇ ਫੋਨ 'ਚ ਪੈਸੇ ਹੀ ਮੁੱਕ ਗਏ।
ਟਾਈਮ ਹੋ ਗਿਆ ਤੇ ਕਮ ਸੇ ਕਮ ਦੱਸ ਦਈਦਾ ਹੁੰਦਾ ਨਾ ਫੋਨ ਕਰਕੇ। ਧੁੱਪ ਸ਼ਿਖਰ ਦੁਪਹਿਰ ਆ, ਤੂੰ ਦੁਪਹਿਰੇ ਤੁਰੀ ਆਈ ਆ ਕੁੜੀ ਨੂੰ ਨਾਲ ਲੈ ਕੇ।
ਹਾਏ, ਤੂੰ ਮੰਮੀ ਕੋਈ ਰਾਜੀ ਬਾਜੀ ਤੇ ਪੁੱਛ ਲੈ ਆਉਂਦਿਆਂ ਨੂੰ।
ਹੋਰ ਸੁਣਾ ਫਿਰ, ਠੀਕ ਠਾਕ ਹੈ ਸਭ?
ਮੈਨੂੰ ਦੱਸ, ਏਸੀ ਚੱਲਣ ਡਿਆ ਵਾ?
ਤੇ ਅਸੀਂ ਚੱਲਣ ਡਿਆ, ਚੱਲ ਜਾ ਕੇ ਬਹਿ, ਮੈਂ ਪਾਣੀ ਲਿਆਉਣੀ ਤੇਰੇ ਲਈ।
ਨਹੀਂ
ਹਾਏ, ਇਹ ਕਿੱਧਰ ਆ ਗਈ ਆ?
ਵੀ ਆਈ ਆ। ਸਤਿ ਸ੍ਰੀ ਅਕਾਲ।
ਠੀਕ ਆ।
ਹਾਂ, ਤੂੰ ਵੀ ਆਈ ਆ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ ਪ੍ਰੋਬਲਮ?
ਹਾਏ ਨੀ, ਕਿੰਨੀ ਘੁੱਟ ਕੇ ਮਿਲਦੀ, ਕਿੰਨੀ ਉਧਰ ਮੇਰੀ ਧੀ। ਇੱਥੇ ਬਹਿ ਮਾਰਨ, ਬਹਿ ਜਾ। ਕਦੋਂ ਦੀਆਂ ਆਈਆਂ ਜੇ?
ਹੋ ਗਏ ਬਸ ਥੋੜੇ ਦਿਨ ਹੋਏ ਆ।
ਤੇ ਮੈਨੂੰ ਫੋਨ ਹੀ ਨਹੀਂ ਕੀਤਾ, ਮੈਂ ਨਾਲੇ ਆ ਜਾਂਦੀ।
ਬਸ ਏਦਾਂ ਹੀ, ਮੈਂ ਸੋਚਿਆ ਕਰੂੰਗੀ ਫੋਨ।
ਅੱਛਾ।
ਹਾਂਜੀ।
ਭਾਜੀ ਠੀਕ ਨੇ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਅੱਛਾ, ਤਾਂ ਹੋ ਜਾ ਕੁੜੀਏ, ਤਾਂ ਹੋ ਜਾ। ਪੈਰ ਰਖਾ, ਗੰਦੇ ਤੇ ਨਹੀਂ ਕਿਤੇ? ਨਹੀਂ, ਠੀਕ ਆ, ਚੱਲ ਤਾਂ ਹੋ ਜਾ। ਹਾਏ ਮੰਮੀ, ਪਾਣੀ ਨਹੀਂ ਮੈਂ ਪੀਣਾ, ਮੈਂ ਨਾ ਇੱਥੇ ਛਬੀਲ। ਨਹੀਂ, ਮੈਂ ਨਾ ਜੀ ਨਹੀਂ ਕਰਨ ਡਿਆ, ਰੋਟੀ ਖਾਵਾਂਗੇ ਇਕੱਠੀ ਹੁਣ।
ਤੇਰੀ ਮਰਜ਼ੀ।
ਹਾਂ, ਪਤਾ ਵੀ ਤੇਰੀ ਮਾਸੀ ਆ। ਜਾ ਮਿਲ ਮੇਰਾ ਪੁੱਤ, ਚੱਲ।
ਮੇਰੀ।
ਨਹੀਂ, ਮਿਲਣ ਨੂੰ ਕਿਹਾ ਤੈਨੂੰ ਹੋਣੀ ਆ, ਇੱਧਰੋਂ ਦੀ ਮਿਲੀ ਨਾ ਹੋਈ, ਇੱਧਰ ਆ, ਇੱਧਰ ਆ। ਮਿਲ ਆ ਵੇਖ ਲੈ, ਮੇਰੀ ਕੁੜੀ ਵੇਖ ਲੈ ਕਿੰਨੀ ਸਿਆਣੀ ਹੈ।
ਮਾਸੀ।
ਤੇਰਾ ਮੁੰਡਾ ਕਿੱਥੇ ਆ?
ਬਾਹਰ ਖੇਡਣ ਜਾਣਾ।
ਚੱਲ ਆ ਜਾ, ਇੱਥੇ ਮਿਲ ਲਿਆ ਵਾ, ਆ ਜਾ।
ਸਿੱਧੀ ਹੋ ਕੇ ਬਹਿ ਹਾਂ। ਤੂੰ ਭੈਣ ਕਦੋਂ ਦੀ ਆਈ ਆ?
ਤੇ ਚੁੰਨੀ ਸੂਟ ਨਾਲ ਦੀ ਲੈ ਆਉਣੀ ਸੀਗੀ।
ਹਾਂ ਨੀ, ਚੁੰਨੀ ਮੈਂ ਉਹੀ ਲੈ ਆਈ ਆ। ਲੈ ਚੁੰਨੀ ਤੇ ਮੈਂ ਝੋਲੇ ਚ ਪਾਈ, ਮੈਨੂੰ ਚੇਤਾ ਹੀ ਭੁੱਲ ਗਿਆ ਲੈਣ ਦਾ।
ਤੇ ਘਰੋਂ ਤੁਰਨ ਵੇਲੇ ਵੇਖ ਕੇ ਤੁਰੀਦਾ ਹੁੰਦਾ।
ਚੱਲ ਹੁਣ ਆ ਹੀ ਗਈ ਆ, ਰਹਿਣ ਦੇ। ਨੀ ਮੈਂ ਤਾਂ ਮੱਝਾਂ ਨੂੰ ਪਾਣੀ ਢਾਉਣ ਡਈ ਹਾਂ ਤੇ ਸੂਟ ਪਾ ਲਿਆ ਨਵਾਂ, ਤੇ ਮੈਂ ਕਿਹਾ ਚੁੰਨੀ ਆ ਲੈ ਕੇ ਤੇ ਪਾਣੀ ਢਾ ਲੈਣੀ ਆ, ਤੇ ਉਹ ਛੇਤੀ ਛੇਤੀ ਮੈਨੂੰ ਚੇਤਾ ਹੀ ਭੁੱਲ ਗਿਆ ਲੈਣ ਦਾ।
ਤੇ ਲਿਫਾਫੇ ਵਿੱਚ ਵੀ ਪਾਈ ਆ।
ਉਹ ਹੁਣ ਚੇਤਾ ਹੀ ਭੁੱਲ ਗਿਆ ਤੇ ਚੱਲ ਕੋਈ ਗੱਲ ਨੀ। ਉਹ ਮਾਤਾ ਸਗੋਂ ਗੰਦੀ ਨੀ ਹੋਈ, ਇੱਧਰ ਫੜਾ।
ਹਾਏ, ਬੈਠ ਜਾ ਟਿਕ ਕੇ।
ਹਾਏ ਨੀ ਭੈਣ, ਫਿਰ ਕੀ ਆ, ਨਿਆਣੀ ਆ ਵਿਚਾਰੀ। ਪੁੱਤ ਗੱਲ ਕਰ, ਮਾਸੀ ਆ ਮਾਸੀ।
ਜਾ ਜਾ, ਬੱਚੇ ਨਾਲ ਖੇਡ ਲਾ ਬਾਹਰ ਜਾ ਕੇ, ਜਾ। ਮੈਂ ਨਹੀਂ ਵੇਖਿਆ।
ਹਾਏ ਸ਼ੀਸ਼ਾ ਤੇ ਵੇਖਿਆ ਸੀ ਨੀ, ਮੈਂ ਤਾਂ ਛੇਤੀ ਛੇਤੀ ਆ ਗਈ ਆ, ਮੈਂ ਕਿਤੇ ਮੇਰੀ ਆਧਾਰ ਕਾਰਡ ਵਾਲੀ ਬੱਸ ਹੀ ਨਾ ਲੰਘ ਜੇ, ਉਹਦਾ ਟਾਈਮ ਹੋ ਗਿਆ ਸੀ।
ਲੈ ਬੰਦਾ ਤੁਰਨ ਵੇਲੇ ਸ਼ੀਸ਼ਾ ਵੇਖ ਲੈਂਦਾ ਕਿ ਬੰਦਾ ਤਿਆਰ ਚੱਜ ਦਾ ਹੋਇਆ ਕਿ ਨਹੀਂ ਹੋਇਆ, ਵੇਖ ਕੇ ਤੁਰਦਾ।
ਮੈਂ ਕਿਹਾ ਤਿਆਰ ਨੂੰ ਕੀ ਕਰਨਾ ਸੀ, ਆਧਾਰ ਕਾਰਡ ਵਾਲੀ ਬੱਸ ਤੇ ਆ ਗਈ, ਇੰਨਾ ਹੀ ਬੜਾ ਵਾ, ਕਿਰਾਇਆ ਤਾਂ ਬਚਿਆ ਨਾ, ਚੁੰਨੀ ਦਾ ਕੀ ਆ, ਫਿਰ ਕੀ, ਮੈਨੂੰ ਕਿਹੜਾ ਕੋਈ ਵੇਖਣ ਡਿਆ ਉੱਥੇ।
ਸਾਰੇ ਆਲੇ ਦੁਆਲੇ ਵੇਂਹਦੇ ਆ।
ਆਹ ਵੇਖਣ ਦੇ ਵੇਖ- ਜਿਹੜੇ ਵੇਂਹਦੇ ਵੇਖਣ ਦਾ।
ਉਹ ਨੀ ਕਰ ਦਿੰਦੀ।
ਫੋਨ ਕੀ ਕਰਨਾ ਅੜੀਏ, ਮੇਰੇ ਤਾਂ ਫੋਨ 'ਚ ਪੈਸੇ ਹੀ ਮੁੱਕ ਗਏ ਆ।
ਤੇ ਪਵਾ ਲੈਣੀ ਸੀ।
ਹਾਏ ਤੇ ਫੋਨ ਕਿੰਨਾ, ਤੈਨੂੰ ਪਤਾ ਹੱਥ ਕਿੰਨਾ ਤੰਗ ਆ। ਆ ਤੇਰਾ ਫੋਨ ਆ?
ਮੇਰੇ ਹੀ ਆ।
ਤੇ ਤੂੰ ਹੀ ਪਾ ਦੇ ਹਾਂ, ਕੁੜੀਆਂ ਅੱਜ ਕੱਲ੍ਹ ਪਾ ਲੈਂਦੀਆਂ ਫੋਨ 'ਚੋਂ।
ਹਜੇ ਨੈਟਵਰਕ ਨਹੀਂ ਆਉਂਦੇ।
ਕਿਤੇ
ਇੱਕ ਛੋਟਾ ਜਿਹਾ ਬੈਗ ਲੈ ਲੈਣਾ ਸੀਗਾ।
ਹਾਏ ਹਾਏ, ਬੈਗ ਕੀ ਕਰਨਾ ਵਾ, ਲਿਫਾਫੇ ਤੇ ਮੈਂ ਤਾਂ ਲਏ ਆ, ਇੱਕ 'ਚ ਤੇ ਕੱਪੜੇ ਮੇਰੇ ਆ ਤੇ ਇੱਕ 'ਚ ਕੁੜੀ ਦੇ ਆ। ਮੈਂ ਕਿਹਾ ਚੱਲ।
ਤੇ ਚੰਗੇ ਚੰਗੇ ਲੱਗਦੇ ਆ ਲਿਫਾਫੇ?
ਹਾਏ ਹਾਏ, ਚੰਗਿਆਂ ਨੂੰ ਕੀ ਆ, ਆਵੇ ਤਣੀਆਂ ਤੇ ਹੈਗੀਆਂ ਵਾ, ਫੜਨ ਨੂੰ ਤੇ ਹੈਗੇ ਨਾ।
ਤੇ ਥੋੜਾ ਬਹੁਤਾ ਤੇ ਮਾਡਰਨ ਬਣ ਜਾ ਤੂੰ ਵੀ।
ਹੈਂ, ਉਹ ਕੀ ਹੁੰਦਾ?
ਥੋੜਾ ਵਧੀਆ ਆਪਣਾ ਰਹਿਣ ਸਹਿਣ ਵਧੀਆ ਕਰ ਲਾ, ਵਧੀਆ ਲੱਗੀਦਾ।
ਨਹੀਂ ਮੇਰੀ ਗੱਲ ਸੁਣ ਨੀ ਸ਼ਦੈਣੇ, ਆਵੇ ਜੇ ਧੋਣ ਵਾਲੇ ਕੱਪੜੇ ਇਹ 'ਚ ਪਾ ਲਾਂਗੇ, ਜਿਹੜੇ ਦੂਜੇ ਆ ਉਹ ਇਹ 'ਚ ਪਾ ਲਾਂਗੇ, ਏਦਾਂ ਰਲਦੇ ਨਹੀਂ ਹੈਗੇ।
ਤੇ ਏਦਾਂ ਸੋਹਣੇ ਥੋੜੀ ਲੱਗੀਦਾ ਤੁਰੇ।
ਸੋਹਣਿਆਂ ਨੂੰ ਮੈਨੂੰ ਉੱਥੇ ਕਿੰਨੇ ਬੰਬੀਆਂ ਦੀ ਬੱਤੀ ਨਹੀਂ ਆਉਣੀ, ਡੈਡੀ ਕਿੱਥੇ ਨੇ?
ਮੈਨੂੰ ਨੀ ਪਤਾ, ਬਾਹਰ ਜਾ ਕੇ ਪੁੱਛ ਲਾ।
ਹਾਏ ਮੇਰੇ ਤੇ ਮੂੰਹ ਨੂੰ ਸਾੜ ਹੀ ਬੜਾ ਪੈਣ ਡਿਆ, ਮੈਂ ਕਿਹਾ ਮੂੰਹ ਧੋ ਕੇ ਆਉਣੀ ਮਾਸਾ, ਬੱਤੀ ਆਉਣ ਡਈ ਬੰਬੀਆਂ ਦੀ, ਠੰਡਾ ਪਾਣੀ ਹੁੰਦਾ।
ਧੋਇਆ।
ਚੱਲ ਮੈਂ ਜਾਂਦੀ ਆ ਫਿਰ।
ਠੀਕ ਆ।
ਹਾਂ ਮੈਂ ਫੋਨ ਫੜ ਲੈ, ਜੇ ਕਿਤੇ ਆਏਗਾ ਨਾ ਮੈਨੂੰ ਦੱਸ ਦੀ।
ਚੱਲ ਠੀਕ ਆ।
ਹਾਏ ਯਾਰ ਪਲਵੀ, ਤੇਰੀ ਵੱਡੀ ਭੈਣ ਦਾ ਇਹੋ ਹਾਲ ਰਿਹਾ। ਯਾਰ ਕਿਤੇ ਇਹਨੂੰ ਵੀ ਇਹਨੂੰ ਵੀ ਉਸ ਟਾਈਮ ਕਿਤੇ ਚਾਰ ਅੱਖਰ ਪੜ੍ਹਾ ਲੈਂਦੇ।
ਤੁਹਾਨੂੰ ਪਤਾ ਹੀ ਆ, ਸ਼ੁਰੂ ਤੋਂ ਇਹੀ ਹਾਲ ਆ। ਉਸ ਟਾਈਮ ਤੁਹਾਨੂੰ ਪਤਾ ਡੈਡੀ ਪੜ੍ਹਾਉਣ ਤਾਂ ਦਿੰਦੇ ਨਹੀਂ ਸੀਗੇ, ਮੰਮੀ ਨੇ ਧੱਕੇ ਨਾਲ ਹੀ ਮੈਨੂੰ ਪੜ੍ਹਾਇਆ ਤੇ ਫਿਰ ਇਦਾਂ ਹੀ ਰਹਿ ਗਈ।
ਯਾਰ ਕਿਤੇ ਪੜ੍ਹ ਲਿਖ ਜਾਂਦੀ ਤੇ ਹੁਣ ਦਾ ਕੁਛ ਇਹਨੂੰ ਮਾਹੌਲ ਦਾ ਪਤਾ ਹੁੰਦਾ, ਰਹਿਣ ਬਹਿਣ ਦਾ ਪਤਾ ਹੁੰਦਾ ਤੇ ਕੱਪੜੇ ਪਾਉਣ ਦਾ ਪਤਾ ਹੁੰਦਾ। ਹੁਣ ਕਿਵੇਂ ਆਈ ਹੈ, ਸੂਟ ਕੋਈ ਪਾਇਆ, ਦੁਪੱਟਾ ਕੋਈ ਹੈ।
ਪਰ ਹੁਣ ਤੁਹਾਨੂੰ ਪਤਾ ਸ਼ੁਰੂ ਤੋਂ ਇੱਦਾਂ ਦਾ ਹੀ ਹਿਸਾਬ, ਪੜ੍ਹਨ ਪੁੜਨ ਵੱਲ ਵੀ ਇੰਨਾ ਧਿਆਨ ਹੈ ਨਹੀਂ ਬਿਲਕੁਲ ਵੀ। ਤੇ ਦੀਦੀ ਨੂੰ ਵੀ ਮੈਨਰ ਨਹੀਂ ਹੈਗੇ, ਉਹ ਤਾਂ ਆਪਣੀ ਬੱਚੀ ਨੂੰ ਵੀ ਮੈਨਰ ਨਹੀਂ ਦਿੰਦੀ ਪਈ, ਸਿੱਧਾ ਹੀ ਅਨਪੜ੍ਹਾਂ ਵਾਂਗ ਉਹਦਾ ਅਨਪੜ੍ਹਾਂ ਵਾਂਗ ਭੱਜੀ ਫਿਰਦੀ ਇੱਧਰ ਉੱਧਰ ਬਸ, ਨਾ ਉਹਨੂੰ ਪਤਾ ਕਿਤੇ।
ਹਾਂ ਯਾਰ, ਮੈਂ ਵੀ ਉਹਦੀਆਂ ਦੇਖ ਰਹੀ ਹਰਕਤਾਂ। ਯਾਰ ਹੁਣ ਤੁਹਾਡਾ ਵੀ ਤੇ ਬੇਟਾ ਆ, ਦੇਖੋ ਕਿਹਨੂੰ ਕਿੰਨੇ ਵਧੀਆ ਮੈਨਰਸ ਨੇ, ਕਿੰਨਾ ਵਧੀਆ ਬੈਠਾ ਹੈ।
ਉਹੀ ਤੇ ਗੱਲ ਆ, ਥੋੜੇ ਵਧੀਆ ਸਕੂਲ ਦੇ ਵਿੱਚ ਐਜੂਕੇਟ ਹੋ ਜੇ ਬੱਚਾ ਤੇ ਫਿਰ ਵਧੀਆ ਹੀ ਰਹਿੰਦਾ।
ਹਾਂ।
ਹਮ,
ਨਹੀਂ, ਮੈਂ ਤਾਂ ਉੱਤੇ ਚੜ ਕੇ ਬਹਿਨੀ ਆ, ਇੱਥੇ ਨੀ ਮੇਰੇ ਕੋਲ ਬੈਠਾ ਜਾਂਦਾ ਲੱਤਾਂ ਲਮਕਾ ਕੇ। ਹਾਏ। ਤੁਸੀਂ ਚੁੱਪ ਹੀ ਕਰ ਗਈਆਂ ਜੇ, ਕੋਈ ਗੱਲ ਕਰ ਲਓ।
ਕੀ ਗੱਲ ਕਰੀਏ, ਤੁਸੀਂ ਸੁਣਾਓ।
ਨਹੀਂ ਭੈਣਾ, ਠੀਕ ਆ, ਵਧੀਆ। ਮੰਮੀ, ਸਟੀਲ ਦੇ ਕੱਪ ਨਹੀਂ ਹੈਗੇ?
ਸਟੀਲ ਦੇ ਵੀ ਹੈਗੇ, ਇਹਨਾਂ ਚ ਕੀ, ਇਹਨਾਂ ਚ ਪੀ ਲਾ ਵੀ ਤੇ ਤੇਰੀ ਭੈਣ ਵੀ ਤੇ ਪੀਣੀ ਲੱਗੀ।
ਹਾਏ ਹਾਏ, ਉਹ ਚ ਵਾਹਵਾ ਚਾਹ ਗਰਮ ਰਹਿੰਦੀ ਹੈ ਤੇ ਝੱਟ ਠੰਡੀ ਹੋ ਜਾਂਦੀ ਆ।
ਇੰਨੀ ਤੇ ਗਰਮ ਗਰਮੀ ਆ ਤੇ ਤੂੰ ਗਰਮੀ ਦੇ ਵਿੱਚ ਸੜਦੀ ਸੜਦੀ ਚਾਹ ਪੀਣੀ ਆ? ਪੀ ਲੈ ਇਹਦੇ ਵਿੱਚ ਹੀ ਹੁਣ, ਸਟੀਲ ਦੇ ਬਾਅਦ ਚ ਪੀ ਲਈ, ਮੁੜ ਕੇ ਦੋਹਰੇ ਬਣਾਵਾਂਗੇ। ਪੀ ਲਓ, ਖਾ ਲਓ।
ਚੱਲ ਜੇ ਦੋਹਰੇ ਬਣਾਉਣੀ ਫਿਰ ਇਹ ਚ ਪੀ ਲੈਣੀ।
ਆਹੋ, ਪੀ ਲੈ।
ਮੰਮੀ ਨਾਲ ਪ੍ਰਭ ਨੂੰ ਬਾਹਰ ਹੀ ਦੇ ਆਇਓ ਜਾ।
ਕੋਈ ਨੀ, ਹੁਣ ਮੈਂ ਬਾਹਰ ਦੇ ਦਿੰਦੀ ਹਾਂ, ਰਵੀ ਨੂੰ ਬਾਹਰ ਦੇ ਦਿੰਦੀ ਹਾਂ, ਤੁਸੀਂ ਪੀ ਲਓ। ਆ ਜਾ ਸੰਦੀਪ, ਆਪਾਂ ਬਾਹਰ ਬੈਠੇ ਆ, ਬਾਹਰ ਠੰਡਾ ਹੋ ਗਿਆ ਵਾ, ਉਹਨਾਂ ਨੂੰ ਸਹੇਲੀਆਂ ਸਹੇਲੀਆਂ ਨੂੰ ਕਰ ਲੈਂਦੇ ਗੱਲਾਂ।
ਚੱਲ ਤੁਸੀਂ ਜਾਣਾ?
ਬਸ ਤੁਸੀਂ ਕਰੋ ਗੱਲਾਂ।
ਚੱਲ।
ਚੱਲ ਠੀਕ ਹੈ ਯਾਰ, ਮੈਂ ਵੀ ਹੁਣ ਜਾਂਦੀ ਹਾਂ। ਐਵੇਂ ਯਾਰ ਟਾਈਮ ਜਿਹਾ ਵੇਸਟ ਹੋ ਗਿਆ, ਮੂਡ ਜਿਹਾ ਆਫ ਹੋ ਗਿਆ ਤੇਰੀ ਭੈਣ ਦੇ ਆਉਣ ਕਰਕੇ।
ਸਹੀ ਗੱਲ ਆ, ਮੇਰਾ ਵੀ ਸਾਰਾ ਮੂਡ ਖਰਾਬ ਹੋ ਗਿਆ।
ਚੱਲ ਕੋਈ ਨਾ, ਫਿਰ ਮਿਲਦੇ ਹਾਂ ਫਿਰ। ਚਲੋ ਦੱਸੀ ਮੈਨੂੰ ਉਦੋਂ ਆਈ ਯਾਰ ਜਦੋਂ ਤੇਰੀ ਭੈਣ ਨਾ ਇੱਥੇ ਹੋਏਗੀ।
ਠੀਕ ਆ, ਚੱਲ ਠੀਕ ਆ, ਟੇਕ ਕੇਅਰ।
ਚੱਲ ਠੀਕ ਹੈ, ਓਕੇ।
ਠੀਕ ਆ, ਓਕੇ। ਹਾਂ ਯਾਰ, ਇੰਨਾ ਵਧੀਆ ਮਾਹੌਲ ਬਣਿਆ ਹੋਇਆ ਸੀ, ਸਾਰਾ ਇਹਨੇ ਖਰਾਬ ਕਰਤਾ, ਪਤਾ ਨਹੀਂ ਕਿਉਂ ਆ ਗਈ ਹੈ।
ਲੈ ਕੇ ਕੀ ਆ? ਦੀਦੀ, ਮੈਂ ਤੁਹਾਨੂੰ ਕੀ ਕਿਹਾ ਸੀ? ਕੀ? ਹਾਏ, ਤੁਹਾਡੀ ਸਕੂਟਰੀ ਤੇ ਸਕ੍ਰੈਚ ਪਾ ਤੇ ਮੈਂ ਮੰਮਾ ਨੂੰ ਦੱਸੂਗਾ। ਵੇ, ਇਹਦੇ ਪਹਿਲਾਂ ਹੀ ਸਕ੍ਰੈਚ ਪਏ ਆ। ਪਹਿਲਾਂ ਨਹੀਂ ਪਏ, ਹੁਣ ਤੂੰ ਪਾਏ ਆ। ਮੈਂ ਦੱਸਣ ਚੱਲਾ। ਵੇ, ਮੈਂ ਤੈਨੂੰ ਕੀ ਕਿਹਾ ਵਾ? ਜ਼ਿਆਦਾ ਨੀ ਮਛੜਿਆ। ਮੈਂ ਮੰਮਾ ਨੂੰ ਦੱਸਣ ਚੱਲਿਆ। ਓ ਮੰਮਾ, ਮੰਮਾ, ਦੀਦੀ ਨੇ ਮੇਰੇ ਸਕ੍ਰੈਚ ਸਕੂਟਰੀ ਤੇ ਪਾ ਦੇ, ਨਾਲੇ ਮੈਨੂੰ ਦੇ ਕੇ ਆ।
ਹਾਂ ਬੇਟਾ, ਕੀ ਹੋਇਆ? ਹਾਂ, ਜੋ ਡਰ ਸੀ ਉਹੀ ਹੋਇਆ। ਹਾਏ, ਚੱਲ ਵੇਖਾਂ ਤਾਂ ਸਹੀ ਉਹਨੇ ਕੀ ਕੀਤਾ ਵਾ। ਹਾਏ, ਕਿੰਨਾ ਨੁਕਸਾਨ ਕਰਤਾ, ਕਿੱਥੇ ਗਈਆਂ ਨੁਕਸਾਨ ਕਰਕੇ ਹੋਣੇ।
ਪਤਾ ਨੀ ਕੀ ਕੀ ਕਰਤਾ ਆ।
ਤੂੰ ਇੱਥੇ ਧੁੱਪੇ ਆ ਗਈ ਆ।
ਤੇ ਧੁੱਪੇ ਹੀ ਹੋਣਾ, ਵੇਖੋ ਕੀ ਤੁਹਾਡੀ ਬੇਟੀ ਨੇ ਕੀ ਹਾਲ ਕੀਤਾ ਮੇਰੀ ਸਕੂਟਰੀ ਦਾ।
ਹਾਏ ਹਾਏ, ਮੇਰੀ ਕੁੜੀ ਕੀ ਕਰਤਾ ਹੈ?
ਆਹ ਸਾਰੀ ਸਕ੍ਰੈਚ ਉਹਨੇ ਪਾਏ ਆ।
ਕੀ ਪਾਏ ਆ?
ਸਕ੍ਰੈਚ ਪਾਤੇ ਆ।
ਆ ਲੀਕਾਂ ਜੀਆਂ?
ਹੋਰ ਕੀ।
ਲੈ, ਇਹ ਤਾਂ ਪਹਿਲਾਂ ਹੀ ਮੇਰੇ ਖਿਆਲ 'ਚ ਪਈਆਂ ਸੀ, ਮੈਂ ਤਾਂ ਵੇਖਣ ਡਈ ਹਾਂ, ਪਹਿਲਾਂ ਹੀ ਪਈਆਂ ਸੀ।
ਨਹੀਂ, ਤੇਰੀ ਬੇਟੀ ਨੇ ਪਾਈਆਂ ਵਾ।
ਏਦਾਂ ਮੇਰੀ ਕੁੜੀ ਦਾ ਨਾਂ ਨਾ ਲਾਈ ਜਾ, ਠੀਕ ਆ? ਕਿਤਾ ਇੰਨੇ ਨੀ ਪਾਈਆਂ।
ਇਹ ਏਦਾਂ ਦੇ ਕੰਮ ਨਹੀਂ ਕਰਦਾ ਹੈਗਾ।
ਹੂੰ ਨਹੀਂ,
ਘਰੇ ਰਹਿੰਦੀ ਸਕੂਟਰੀ, ਅੱਗੇ ਤਾਂ ਕਦੀ ਪਾਏ ਨੀ ਇਹਨੇ।
ਮੈਂ ਐਵੇਂ ਏਦਾਂ ਨਾ ਕਰ, ਮੈਨੂੰ ਪਤਾ ਸ਼ਹਿਰਾਂ ਦੇ ਨਿਆਣੇ ਕਿੰਨੇ ਸ਼ੈਤਾਨ ਹੁੰਦੇ ਆ, ਹੁਣ ਪਰਦੇ ਨਾ ਪਾ, ਠੀਕ ਆ? ਇੱਧਰ ਆ ਨੀ ਜਰਾ, ਮੇਰੀ ਗੱਲ ਸੁਣ, ਇੱਧਰ ਆ। ਆ ਤੂੰ ਕੀਤਾ ਵਾ ਆ ਮਾਸੀ ਦੀ ਸਕੂਟਰੀ ਦਾ?
ਮਾਸੀ ਦੇ ਮੁੰਡੇ ਨੇ ਕੀਤਾ।
ਲੈ ਹੁਣ ਸੁਣ ਲਿਆ ਨਾ, ਹੋ ਗਿਆ ਨਾ ਯਕੀਨ, ਮੇਰੀ ਕੁੜੀ ਝੂਠ ਨਹੀਂ ਬੋਲਦੀ।
ਪਰ ਮੇਰਾ ਮੁੰਡਾ ਵੀ ਝੂਠ ਨਹੀਂ ਬੋਲਦਾ।
ਨਹੀਂ ਰਹਿਣ ਦੇ ਨੀ ਭੈਣਾ, ਮੈਨੂੰ ਪਤਾ ਜਿੱਦਾਂ ਦੇ ਹੈਗੇ ਤੇਰੇ ਨਿਆਣੇ। ਹੁਣ ਸੁਣ ਲਿਆ ਨਾ, ਮੇਰੀ ਕੁੜੀ ਨੀ ਏਦਾਂ ਦੇ ਕੰਮ ਕਰਦੀ, ਠੀਕ ਆ? ਤੇਰਾ ਮੁੰਡਾ ਕਰਦਾ ਹੀ ਆ ਢਿੱਠਾ ਜਿਹਾ ਵਾ। ਚਲ ਆ ਚੱਲੀਏ, ਪਤਾ ਨਹੀਂ ਪਤਾ।
ਚੰਗਾ। ਜਿੱਦਾਂ ਦੀ ਆਪ ਆ, ਓਦਾਂ ਆਪਣੀ ਕੁੜੀ ਨੂੰ ਸਿਖਾਈ ਜਾਂਦੀ ਆ। ਆਪ ਵੀ ਝੂਠ ਬੋਲਦੀ, ਨਾਲ ਆਪਣੀ ਕੁੜੀ ਨੂੰ ਵੀ ਝੂਠ ਬੋਲ। ਮੈਨੂੰ ਕਹਿਣ ਡੇ ਸੀਗੇ ਕਿ ਆਪਣੇ ਸਮਾਨ ਦਾ ਧਿਆਨ ਰੱਖੀਏ, ਬੜਾ ਨੁਕਸਾਨ ਕਰਦੀ ਆ।
ਕੀ ਗੱਲ ਪੁੱਤ, ਤੁਸੀਂ ਇੱਥੇ ਖਲੋਤੇ ਧੁੱਪੇ?
ਕੀ ਕਰੀਏ, ਵੇਖੋ ਕੀ ਹਾਲ ਕੀਤਾ, ਹੁਣੇ ਮੇਰੇ ਨਾਲ ਲੜ ਕੇ ਅੰਦਰ ਚਲ ਗਈ ਆ।
ਕੀ ਹੋਇਆ ਵਾ?
ਆਹ ਵੇਖੋ ਸਕ੍ਰੈਚ ਪਾਤੇ ਆ ਕੁੜੀ ਉਹਨੇ ਨੇ।
ਹਾਂ, ਹੁਣ ਚੱਲ ਕੋਈ ਨੀ, ਤੂੰ ਆ ਜਾ, ਬਹਿ ਅੰਦਰ ਆ ਕੇ ਏਸੀ ਦਾ।
ਨਹੀਂ, ਹੁਣ ਮੈਂ ਘਰੇ ਚੱਲ ਜਾਣਾ, ਮੈਨੇ ਮੂਡ ਸਾਰਾ ਖਰਾਬ ਕਰਤਾ ਉਧਰੋਂ ਮੇਰੀ।
ਰਹਿਣਾ ਨੀ ਆ, ਤੂੰ ਤਾਂ ਰਹਿਣਾ ਹੀ।
ਨਹੀਂ ਨਹੀਂ, ਹੁਣ ਨਹੀਂ ਰਹਿਣਾ ਹੈਗਾ।
ਕੋਈ ਨੀ, ਰਹਿ ਪੋ ਫਿਰ ਦੋ ਚਾਰ ਦਿਨ, ਫਿਰ ਕੀ ਆ, ਉਹਨਾਂ ਚੱਲ ਜਾਣਾ ਵਾ।
ਨਹੀਂ, ਸਾਰਾ ਮਾਹੌਲ ਖਰਾਬ ਹੋ ਗਿਆ ਵਾ, ਹੁਣ ਨਹੀਂ ਉੱਥੇ ਰਹਿਣਾ। ਸੋਚਿਆ ਸੀ ਦੋ ਚਾਰ ਦਿਨ ਰਵਾਂਗੇ, ਹੁਣ ਸਾਰਾ ਪਲਾਨ ਫੇਲ ਹੋ ਗਿਆ।
ਕੀ ਗੱਲ ਹੋਈ ਮੇਰੀ ਧੀ ਚੱਲੀ ਆ?
ਹੁਣ ਜਾਣਾ ਪੈਣਾ ਵਾ।
ਮੈਨੂੰ ਤੇ ਹੋਰ ਤਰ੍ਹਾਂ ਹੋਣ ਡਿਆ, ਮੇਰੇ ਤੇ ਜੀਅ ਨੂੰ ਕੁਛ ਹੋਣ ਡਿਆ ਵਾ ਤੇ ਤੂੰ ਚੱਲ ਚੱਲੀ ਆ।
ਤੇ ਕੀ ਕਰੀਏ, ਮਾਹੌਲ ਕਿੱਦਾਂ ਦਾ ਹੋਇਆ ਪਿਆ ਇੱਥੇ।
ਚੱਲ ਕੋਈ ਨੀ, ਰਹਿ ਪੈਂਦੀ ਦੋ ਚਾਰ ਦਿਨ।
ਨਹੀਂ, ਕੋਈ ਗੱਲ ਨਹੀਂ, ਮੈਂ ਘਰੇ ਜਾ ਕੇ ਫੋਨ ਕਰਕੇ ਗੱਲ ਕਰ ਲੂੰ ਤੁਹਾਡੇ ਨਾਲ।
ਹਾਏ ਮੈਂ ਜੀ ਕੁਛ ਹੋਣ ਡਿਆ, ਕੋਈ ਨੀ, ਮੈਂ ਦੱਸ ਆਪਣੇ ਡੈਡੀ ਨੂੰ ਮਿਲ ਕੇ ਚੱਲ ਜਾਂਦੀ ਹਾਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਗੱਲ ਕਰ ਲੂੰਗੀ।
ਮੈਂ ਦੱਸਦੀ ਆ ਨਾ ਉਹਨੂੰ ਵੀ ਤੇਰੀ ਲਾਡਲੀ ਨੇ ਵੇਖ ਲਾ ਕੀ ਕੀਤਾ ਈ ਮੇਰੀ ਧੀ ਆਈ ਮਾਮਾ ਤੇ।
ਚਲੋ ਕੋਈ ਨਾ, ਚੱਲ ਜਾ ਆਪਾਂ ਬੈ ਸਕੂਟੀ ਤੇ ਚੱਲੀਏ ਆਪਾਂ।
ਬੈਠੀ ਆਂ ਜਿੱਦਾਂ ਕੋਈ ਗਵਾਚਿਆ ਹੁੰਦਾ ਵਾ, ਕੀ ਗੱਲ ਹੋਈ?
ਬਹਿਣਾ ਕੀ ਆ, ਉਹ ਤੇਰੀ ਜਿਹੜੀ ਲਾਡਲੀ ਆਈ ਆ, ਉਹ ਲੜ ਕੇ ਵਿਚਾਰੀ ਇੱਕ ਦੁਪਹਿਰੇ ਚਲ ਗਈ ਆ। ਉਹ ਰੋਟੀ ਬਣਾਈ, ਰੋਟੀ ਵੀ ਨੀ ਖਾ ਕੇ ਗਈ। ਉਦੋਂ ਮੈਂ ਕਿਹਾ, ਮੈਂ ਕਿਹਾ ਉਹਨੂੰ ਵੀ ਚਾਰ ਜਮਾਤਾਂ ਪੜ੍ਹਾ ਲਾ, ਤੇ ਆਖੇ ਹੀ ਨੀ ਗਾ ਲੱਗਾ। ਉਹ ਹੁਣ ਪੜ੍ਹੀ ਲਿਖੀ ਆ ਤੇ ਹੁਣ ਇਹਨਾਂ ਦੀ ਆਪਸ ਵਿੱਚ ਬਣਦੀ ਨੀ, ਉਹ ਜੋਬ ਕਰਦੀ ਆ, ਇਹ ਅਨਪੜ੍ਹ ਹੈਗੀ ਆ, ਨਾ ਇਹਨੂੰ ਕੁਛ ਅਕਲ ਨਾ ਉਕਲ। ਤੇ ਆਖਿਆ ਸੀ ਮੈਂ ਉਦੋਂ ਤੈਨੂੰ, ਮੈਂ ਕਿਹਾ ਚਾਰ ਜਮਾਤਾਂ ਪੜ੍ਹਾ ਲਾ, ਤੂੰ ਵੀ ਕਿਹੜਾ ਆਖੇ ਲੱਗਦਾ।
ਕਿਹਾ ਸੀ ਪੜ੍ਹ ਲਾ, ਨਹੀਂ ਹੁਣ ਪੜ੍ਹੀ, ਉਹਦੀ ਕਿਸਮਤ ਆ। ਮੈਂ ਕਿਹਾ ਨਹੀਂ, ਉਹਨੂੰ ਕਿਹਾ ਪੜ੍ਹ ਪੜ੍ਹ ਲਾ, ਨਹੀਂ ਪੜ੍ਹੀ ਮੇਰੇ, ਮੈਂ ਕੀ ਕਰ ਸਕਦਾ ਵਾਂ? ਤੂੰ ਵੀ ਬੋਲੀ ਜਾਂ ਤੂੰ ਵੀ ਬੋਲੀ ਜਾਂਦੀ ਰਹਿੰਦੀ ਆ।
ਹੁਣ ਉਹ ਉਹ ਤੇ ਚੁੱਪ ਕੀਤੀ, ਚੁੱਪ ਕਰਕੇ ਤੁਰ ਪਈ ਆ। ਇਹ ਜੇ ਜਾਂਦੀ ਰੁੱਸ ਕੇ ਤੇ ਇਹਨੇ ਤਾਂ ਸਾਰੇ ਪਿੰਡ 'ਚ ਇੱਥੇ ਰੌਲਾ ਪਾ
ਨਹੀਂ, ਟੈਨਸ਼ਨ ਨਾ ਲੈ, ਆਪਾਂ ਮਨਾ ਲਾਂਗੇ, ਨਹੀਂ ਤੇ ਫੋਨ ਕਰ ਲੈ, ਨਹੀਂ ਤੇ ਜਾਵਾਂਗੇ, ਮਨਾ ਲਾਂਗੇ ਉਹਨੂੰ, ਕੋਈ ਗੱਲ
ਤੁਸੀਂ ਕਹਿੰਦੇ ਟੈਨਸ਼ਨ ਨਾ ਲੈ, ਟੈਨਸ਼ਨ ਤੇ ਹੁੰਦੀ ਆ ਧੀਆਂ ਪੁੱਤਾਂ ਦੀ, ਟੈਨਸ਼ਨ ਕਿਉਂ ਨਹੀਂ ਹੁੰਦੀ?
ਨੀ। ਉੱਠ ਚੱਲ ਅੰਦਰ, ਚਾਹ ਚੂਹ ਬਣਾ ਪੀਏ, ਚੱਲੀਏ ਅੰਦਰ, ਚੱਲ ਚਾਹ ਚੂਹ ਬਣਾ ਪੀਏ, ਟੈਨਸ਼ਨ ਨਾ ਲੈ, ਚੱਲ।